ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਕੇ ਪਿਆਰਿਓ, ਜਦ ਗੁਰੂ ਗੋਬਿੰਦ ਸਿੰਘ ਜੀ 8 ਸਾਲ ਦੇ ਸੀਗੇ, ਉਹ ਆਪਣੇ ਮਾਮਾ ਜੀ ਦੇ ਨਾਲ ਲਖਨੌਰ ਤੋਂ ਅੰਬਾਲਾ ਸ਼ਿਕਾਰ ਖੇਡਣ ਜਾ ਰਹੇ ਸੀ। ਬਾਬਾ ਜੀ ਕੋਲ ਉਸ ਸਮੇਂ ਇੱਕ ਚਿੱਟਾ ਬਾਜ਼ ਸੀ। ਜਾਂਦੇ ਜਾਂਦੇ ਰਸਤੇ ਦੇ ਇੱਕ ਸ਼ਹਿਰ ਵਿੱਚ ਇੱਕ ਨਵਾਬ ਅਮੀਰ ਖਾਨ ਦੀ ਨਜ਼ਰ ਬਾਬਾ ਜੀ ਦੇ ਚਿੱਟੇ ਬਾਜ਼ ਤੇ ਗਈ। ਉਹਦਾ ਮਨ ਬੇਈਮਾਨ ਹੋ ਗਿਆ ਬਾਬਾ ਜੀ ਦੇ ਬਾਜ਼ ਨੂੰ ਵੇਖ ਕੇ। ਉਹਨੇ ਬਾਬਾ ਜੀ ਨੂੰ ਕਿਹਾ ਕਿ ਤੁਸੀਂ ਆਪਣੇ ਬਾਜ਼ ਨਾਲ ਮੇਰਾ ਬਾਜ਼ ਲੜਾਓ। ਬਾਬਾ ਜੀ ਸਮਝ ਗਏ ਕਿ ਉਹ ਨੀਤੀ ਦੇ ਨਾਲ ਬਾਬਾ ਜੀ ਦਾ ਬਾਜ਼ ਲੈਣਾ ਚਾਹੁੰਦਾ ਹੈ। ਤਾਂ ਬਾਬਾ ਜੀ ਨੇ ਕਿਹਾ, ਨਹੀਂ, ਆਪਾਂ ਬਾਜ਼ ਨਹੀਂ, ਚਿੜੀਆਂ ਲੜਾਵਾਂਗੇ। ਤੇ ਨਵਾਬ ਕਹਿੰਦਾ ਹੈ, ਕੀ ਮਜ਼ਾਕ ਕਰ ਰਹੇ ਹੈਗੇ ਹੋ? ਚਿੜੀਆਂ ਤੇ ਬਾਜ਼ ਦੀ ਖੁਰਾਕ ਹੁੰਦੀਆਂ ਹਨ। ਜਦੋਂ ਬਾਬਾ ਜੀ ਨੇ ਆਹੀ ਗੱਲ, ਚਿੜੀਆਂ ਦੀ ਗੱਲ ਦੁਬਾਰਾ ਦੁਹਰਾਈ ਤਾਂ ਨਵਾਬ ਮੰਨ ਗਿਆ। ਬਾਬਾ ਜੀ ਦੇ ਆਦੇਸ਼ ਤੇ ਪੇੜ ਦੇ ਉੱਪਰ ਬੈਠੀਆਂ ਦੋ ਚਿੜੀਆਂ ਬਾਜ਼ ਦੇ ਨਾਲ ਭਿੜ ਗਈਆਂ ਤਾਂ ਬਾਜ਼ ਦੇ ਟੁਕੜੇ ਟੁਕੜੇ ਕਰਕੇ ਰੱਖ ਦਿੱਤੇ। ਉਸ ਦਿਨ ਤੋਂ ਅੱਜ ਤੱਕ ਉਧਰ ਗੁਰਦੁਆਰਾ ਗੋਬਿੰਦਪੁਰਾ ਸਾਹਿਬ, ਹਰਿਆਣਾ, ਅੰਬਾਲਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।